ਮੈਂ Amit shah ਨੂੰ ਕਹਿਣਾ, ਨਾਲੇ Modi ਨੂੰ, ਜੇ ਤੁਹਾਡੇ ਵਿੱਚ ਦਮ ਆ ਨਾ, ਤੁਸੀਂ ਵੋਟਾਂ ਜਿਹੜੀਆਂ ਹੈਗੀਆਂ E V M ਛੱਡ ਕੇ ਬੈਲਟ ਪੇਪਰ ਤੇ ਕਰਾ ਕੇ ਦੇਖੋ, ਫਿਰ ਤੁਹਾਨੂੰ ਦੱਸਣਗੇ ਵੀ ਲੋਕ ਕਿਵੇਂ ਆਉਂਦੇ ਨੇ। Sikh ਕੌਮ ਵਾਸਤੇ ਵੱਡਾ ਘਾਤਕ ਆ, ਕਿਉਂਕਿ ਜਿਹੜੇ Sikh ਲੀਡਰ ਨੇ, ਕੋਈ ਵੀ ਕਿਸੇ ਨੇ ਉਹਦਾ ਮਾੜੀ ਜਿਹੀ ਗੱਲ ਹੋਵੇ, ਐਨ ਐਸ ਏ ਲਾ ਦਿਓ, ਜੀ ਓ ਪੀ ਏ ਲਾ ਦਿਓ, ਕੁਛ ਲਾ ਦਿਓ।
ਤੀਹ ਦਿਨਾਂ ਤੱਕ ਤਾਂ ਕਾਰਵਾਈ ਵੀ ਨਹੀਂ ਸ਼ੁਰੂ ਹੁੰਦੀ ਚੰਗੇ ਤਰੀਕੇ ਨਾਲ, ਤੀਹ ਦਿਨ ਤਾਂ ਵੈਸੇ ਹੀ ਬੀਤ ਜਾਂਦੇ ਨੇ ਅੰਦਰ।
Amit shah ਜਿਹੜਾ ਆਪ ਕਿਸੇ ਸਮੇਂ ਦੇ ਵਿੱਚ ਅਪਰਾਧੀ ਰਿਹਾ, ਇਹ ਤਾਂ ਆਪਦਾ ਫਾਇਦਾ ਸੋਚਦੇ ਨੇ ਵੀ ਅਸੀਂ ਫੜ ਫੜ ਸਾਰਿਆਂ ਨੂੰ ਅੰਦਰ ਧੱਕ ਦਈਏ ਜਿਹੜੇ ਵਿਰੋਧੀ ਨੇ। ਤੜੀਪਾਰ ਇਹਨੂੰ ਕਰਿਆ ਹੋਇਆ, ਅਪਰਾਧਿਕ ਮਾਮਲੇ ਜੇਲ੍ਹ ਕੱਟੀ ਹੋਈ ਹੈ ਇਹਨੇ। ਤੀਹ ਦਿਨ ਕੀ ਸਮਾਂ ਹੁੰਦਾ, ਜਿਹਨੂੰ ਮਰਜ਼ੀ ਕੇਸ ਕਰਕੇ ਸਿੱਟ ਦਿਓ ਅੰਦਰ ਜੇਲ੍ਹ ਦੇ ਵਿੱਚ। ਵੀ ਜਿਹੜੇ ਰੇਪਿਸਟ ਨੇ, ਜਿਨ੍ਹਾਂ ਉੱਤੇ ਮੁਕੱਦਮੇ ਦਰਜ ਨੇ, ਜਿਨ੍ਹਾਂ ਨੂੰ ਸਜ਼ਾ ਹੋਈ ਆ ਕਿਸੇ ਵੀ ਤਹਿਤ, ਉਹ ਇਲੈਕਸ਼ਨ ਨਾ ਲੜੇ। ਹੁਣ ਭਾਈ amritpal singh ਆ, ਉਹਨੂੰ ਤਾਂ ਦੋ ਤਿੰਨ ਸਾਲ ਹੋ ਗਏ, ਇੱਕ ਮਹੀਨਾ ਦਾ ਤੀਹ ਦਿਨ ਤਾਂ ਛੱਡੋ। ਕੱਲ੍ਹ ਨੂੰ ਜਿਹੜੀ ਇਹ ਭਾਜਪਾ ਸਰਕਾਰ ਆ, ਇਹ ਲੋਕਾਂ ਦੀ ਚੁਣੀ ਹੋਈ ਨਹੀਂ ਹੈਗੀ, ਇਹ E V M ਦੀ ਚੁਣੀ ਹੋਈ ਆ, ਕਿਉਂਕਿ ਇਹ ਸਰਕਾਰ ਆਈ ਹੈ E V M, ਜਿੰਨਾ ਚਿਰ E V M ਜਿਉਂਦਾ ਓਨਾ ਚਿਰ ਇਹ ਰਹਿਣਗੇ।
ਤੁਸੀਂ ਦੇਖ ਰਹੇ ਹੋ S S T V Punjabi, ਮੈਂ ਤੁਹਾਡੇ ਰੂਬਰੂ ਸੰਦੀਪ ਸਿੰਘ। ਪਿਛਲੇ ਦਿਨੀ ਸੰਸਦ ਵਿੱਚ ਬੜਾ ਰੌਲਾ ਪਿਆ, ਕਾਗਜ਼ ਪਾੜ ਕੇ Amit shah ਦੇ ਮੂੰਹ ਤੇ ਸਿੱਟੇ ਗਏ ਨੇ ਤੇ ਓਪੋਜੀਸ਼ਨ ਨੇ ਇਤਰਾਜ਼ ਜਤਾਇਆ ਜਿਹੜਾ ਬਿੱਲ ਸੈਂਟਰ ਸਰਕਾਰ ਲੈ ਕੇ ਆਉਣਾ ਚਾਹ ਰਹੀ ਹੈ, ਜਿਵੇਂ ਪਹਿਲਾਂ ਬਿੱਲ ਨਾ ਮਰਜ਼ੀ ਨਾਲ ਅਤੇ ਧੱਕੇ ਨਾਲ ਪਾਸ ਕਰਾਏ ਨੇ, ਹੋ ਸਕਦਾ ਇਹ ਬਿੱਲ ਵੀ ਧੱਕੇ ਨਾਲ ਪਾਸ ਹੋਵੇ। ਇਸ ਦੀਆਂ ਤਾਰਾਂ ਕਈ ਲੋਕ ਉਹ Sikh ਜਿਹੜੇ ਚੋਣਾਂ ਜਿੱਤ ਕੇ ਬਹੁਮਤ ਲੈ ਕੇ ਜੇਲ੍ਹਾਂ ਵਿੱਚ ਬੰਦ ਨੇ, ਉਹਨਾਂ ਨਾਲ ਜੋੜੇ ਜਾ ਰਹੇ ਨੇ ਕਿ ਬਿੱਲ ਇਹ ਹੈ ਕਿ ਜਿਹੜੇ ਸੀਐਮ ਤੇ ਜਿਹੜੇ ਪੀਐਮ ਤੇ ਜਿਹੜਾ ਜੇਲ੍ਹ ਵਿੱਚ ਤੀਹ ਦਿਨ ਰਹਿ ਗਿਆ, ਉਹਦੀ ਦਾਅਵੇਦਾਰੀ ਕੁਰਸੀ ਤੇ ਖਤਮ ਹੋ ਜਾਵੇਗੀ ਤੇ ਉਹ ਉਸ ਉਹ ਉਹਦਾ ਗਵਾ ਬੈਠੇਗਾ। ਤੇ ਲੋਕ ਇਹਦੇ ਤਾਰ ਅੰਮ੍ਰਿਤਪਾਲ ਨਾਲ ਵੀ ਜੋੜ ਕੇ ਦੇਖ ਰਹੇ ਨੇ, ਕਿਉਂਕਿ ਉਹ ਜੇਲ੍ਹ 'ਚ ਨੇ, ਉਹਨਾਂ ਦੀ ਬਾਰ-ਬਾਰ ਐਨਐਸਏ ਵਧਾਈ ਜਾ ਰਹੀ ਹੈ ਤਾਂ ਕਿ ਉਹ ਸੰਸਦ ਵਿੱਚ ਆ ਕੇ ਸ਼ਪਥ ਨਾ ਲੈਣ ਤੇ ਉਹ ਆਪਣੀ ਜਿਹੜਾ ਕੰਮ ਕਰਨਾ ਕੁਰਸੀ ਦਾਅਵੇਦਾਰੀ ਗਵਾ ਦੇਣ। ਤੇ ਬਾਬਾ Raja Raj Singh ਜੀ ਨਾਲ ਗੱਲ ਕਰਨ ਆਏ ਆ ਇਸ ਮਸਲੇ ਤੇ, ਉਹ ਬੜੀ ਜਾਣਕਾਰੀ ਰੱਖਦੇ ਨੇ ਤੇ ਹੱਕ ਸੱਚ ਦੀ ਗੱਲ ਕਰਦੇ ਨੇ, ਤੇ ਉਹਨਾਂ ਤੋਂ ਜਾਣਦੇ ਆ ਕਿ ਇਸ ਬਿੱਲ ਨੂੰ ਉਹ ਕਿਸ ਤਰੀਕੇ ਨਾਲ ਦੇਖਦੇ ਨੇ। ਜੀ ਬਾਬਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਦੇਖੋ, ਜਿਹੜਾ ਇਹ ਬਿੱਲ ਪਾਸ ਹੋਣ ਰਿਹਾ, ਲੈ ਕੇ ਕੌਣ ਆਉਂਦਾ? ਗ੍ਰਹਿ ਮੰਤਰੀ Amit shah, ਜਿਹੜਾ ਆਪ ਕਿਸੇ ਸਮੇਂ ਦੇ ਵਿੱਚ ਅਪਰਾਧੀ ਰਿਹਾ, ਤੜੀਪਾਰ ਇਹਨੂੰ ਕਰਿਆ ਹੋਇਆ, ਅਪਰਾਧਿਕ ਮਾਮਲੇ ਜੇਲ੍ਹ ਕੱਟੀ ਹੋਈ ਹੈ ਇਹਨੇ, ਉਹ ਬਿੱਲ ਲੈ ਕੇ ਆ ਰਿਹਾ ਦੂਜਿਆਂ ਦੇ। ਤੀਹ ਦਿਨ ਕੀ ਸਮਾਂ ਹੁੰਦਾ, ਜਿਹਨੂੰ ਮਰਜ਼ੀ ਕੇਸ ਕਰਕੇ ਸਿੱਟ ਦਿਓ ਅੰਦਰ ਜੇਲ੍ਹ ਦੇ ਵਿੱਚ। ਤੇ ਸੰਸਦ ਦੇ ਵਿੱਚ ਰੌਲਾ ਪਿਆ, ਪੈਣਾ ਵੀ ਚਾਹੀਦਾ ਸੀ। ਦੇਖੋ, ਬਿੱਲ ਇਹ ਲੈ ਕੇ ਆਉਣਾ ਚਾਹੀਦਾ ਵੀ ਜਿਹੜੇ ਰੇਪਿਸਟ ਨੇ, ਜਿਨ੍ਹਾਂ ਉੱਤੇ ਮੁਕੱਦਮੇ ਦਰਜ ਨੇ, ਜਿਨ੍ਹਾਂ ਨੂੰ ਸਜ਼ਾ ਹੋਈ ਆ ਕਿਸੇ ਵੀ ਤਹਿਤ, ਉਹ ਇਲੈਕਸ਼ਨ ਨਾ ਲੜੇ ਤੇ ਉਹਨਾਂ ਦੀਆਂ ਜਿਹੜੀਆਂ ਅਹੁਦੇ ਨੇ ਉਹ ਖਤਮ ਕੀਤੇ ਜਾਣ। ਅੱਜ ਲੋਕ ਸਭਾ ਦੇ ਪੰਜ ਸੌ ਪੰਤਾਲੀ ਜਿਹੜੇ ਹੈਗੇ ਨੇ ਮੈਂਬਰ ਨੇ, ਉਹਨਾਂ ਦੇ ਵਿੱਚੋਂ ਜਿਹੜਾ ਤਕਰੀਬਨ ਪੰਜਾਹ ਜਾਂ ਸੌ ਬੰਦਾ ਇਹੋ ਜਿਹਾ ਜਿਹਦੇ ਉੱਤੇ ਰੇਪ ਦੇ ਕੇਸ ਚੱਲਦੇ ਨੇ, ਜਿਨ੍ਹਾਂ ਨੂੰ ਵਿੱਚ ਸਜ਼ਾ ਵੀ ਕੱਟੀ ਆ। ਜਿਹੜਾ ਗ੍ਰਹਿ ਮੰਤਰੀ ਆ, ਇਹ ਆਪ ਜਿਹੜਾ ਸਜ਼ਾ ਕੱਟ ਕੇ ਆਇਆ ਹੋਇਆ, ਅਪਰਾਧ ਕੁਮਾਰ ਤੜੀ ਪਾਰ ਆ ਇਹ, ਤੇ ਇਹਨਾਂ ਉੱਤੇ ਲਿਆਉਣਾ ਚਾਹੀਦਾ ਕਾਨੂੰਨ। ਇਹ ਕਿਵੇਂ ਬਣੇ ਬੈਠੇ ਨੇ ਦੇਸ਼ ਦੇ ਜਿਹੜੇ ਹੈਗੇ ਨੇ ਮੰਤਰੀ, ਸਰਕਾਰ ਦੇ ਵਿੱਚ ਕਿਵੇਂ ਬਣੇ ਬੈਠੇ ਨੇ? ਦੇਖੋ, ਜਿਹੜੇ ਕਾਨੂੰਨ ਬਣਾਉਣ ਵਾਲੇ ਨੇ ਉਹ ਬਣਾਉਣੇ ਚਾਹੀਦੇ ਨੇ। ਹੁਣ ਭਾਈ amritpal singh ਆ, ਉਹਨੂੰ ਤਾਂ ਦੋ ਤਿੰਨ ਸਾਲ ਹੋ ਗਏ, ਇੱਕ ਮਹੀਨਾ ਦਾ ਤੀਹ ਦਿਨ ਤਾਂ ਛੱਡੋ, ਇਹਦਾ ਮਤਲਬ ਵੀ ਉਹ ਉਹਨਾਂ ਕਰਕੇ ਲਿਆਂਦਾ ਜਾ ਰਿਹਾ ਜਾਂ ਸਾਡੇ ਹੋਰ ਬਹੁਤ ਸਾਰੇ ਬੰਦੇ ਨੇ। ਮੈਂ ਇਹ ਕਹਿਣਾ ਚਾਹੁੰਦਾ, ਕੱਲ੍ਹ ਨੂੰ ਜਿਹੜੀ ਇਹ ਭਾਜਪਾ ਸਰਕਾਰ ਆ, ਇਹ ਲੋਕਾਂ ਦੀ ਚੁਣੀ ਹੋਈ ਨਹੀਂ ਹੈਗੀ, ਇਹ ਈ ਵੀ ਐਮ ਦੀ ਚੁਣੀ ਹੋਈ ਆ, ਈ ਵੀ ਐਮ ਨੇ ਬਣਾਈ ਆ। ਮੈਂ Amit shah ਨੂੰ ਕਹਿਣਾ, ਨਾਲੇ Modi ਨੂੰ, ਜੇ ਤੁਹਾਡੇ ਵਿੱਚ ਦਮ ਆ ਨਾ, ਤੁਸੀਂ ਵੋਟਾਂ ਜਿਹੜੀਆਂ ਹੈਗੀਆਂ ਈ ਵੀ ਐਮ ਛੱਡ ਕੇ ਬੈਲਟ ਪੇਪਰ 'ਤੇ ਕਰਾ ਕੇ ਦੇਖੋ, ਫਿਰ ਤੁਹਾਨੂੰ ਦੱਸਣਗੇ ਵੀ ਲੋਕ ਕਿਵੇਂ ਆਉਂਦੇ ਨੇ। ਆ ਇੱਕ ਹੁਣੀ ਜਿਹੜਾ ਮਾਮਲਾ ਆਇਆ ਜੋ ਚੱਲ ਰਿਹਾ, ਰੌਲਾ ਪੈ ਰਿਹਾ, ਕਿਸੇ ਸਰਪੰਚ ਦੀ ਜਿਹੜੇ ਹੈਗੇ ਸੀ ਉਹਨੂੰ ਜੇ ਈ ਵੀ ਐਮ ਰਾਹੀਂ ਜਿਹੜਾ ਹੈਗਾ ਹਰਾਤਾ, ਉਹ ਹਾਈ ਕੋਰਟ ਦੇ ਵਿੱਚ ਚਲ ਗਿਆ ਤੇ ਉਹਦੇ ਸਾਹਮਣੇ ਮਸ਼ੀਨਾਂ ਮੰਗਾ ਕੇ ਜਦੋਂ ਗਿਣਤੀ ਹੋਈ, ਜਿਹੜਾ ਹਾਰਿਆ ਹੋਇਆ ਸੀਗਾ ਉਹ ਸਾਰਾ ਜੇਤੂ ਹੋ ਗਿਆ। ਇਹਦਾ ਮਤਲਬ ਵੀ ਗੜਬੜ ਆ ਨਾ। ਹਰਿਆਣੇ ਦੇ ਵਿੱਚ ਇਲੈਕਸ਼ਨ ਹੋਈ, ਸਾਰਾ ਜੱਗ ਜਾਣਾ, ਸਾਰਾ ਹਰਿਆਣਾ ਕਹਿੰਦਾ, ਰੌਲਾ ਪਾਉਂਦਾ ਕੂਕ ਰਿਹਾ ਵੀ ਅਸੀਂ ਬੀਜੇਪੀ ਨੂੰ ਵੋਟ ਹੀ ਨਹੀਂ ਪਾਈ। ਇਹ ਕਿਵੇਂ ਬਣ ਗਏ, ਇਹ ਸਰਕਾਰ ਕਿਵੇਂ ਆ ਗਈ? ਕਿਉਂਕਿ ਇਹ ਸਰਕਾਰ ਆਈ ਹੈ ਈ ਵੀ ਐਮ, ਜਿੰਨਾ ਚਿਰ ਈ ਵੀ ਐਮ ਜਿਉਂਦਾ ਓਨਾ ਚਿਰ ਇਹ ਰਹਿਣਗੇ। ਤੇ ਤੀਹ ਦਿਨ ਤਾਂ ਇਹ ਜਿਹਨੂੰ ਮਰਜ਼ੀ ਕੋਈ ਫੜ ਕੇ ਲਾ ਦੇਣਾ। ਆਪਣਾ ਕੇਜਰੀਵਾਲ, ਸਿਸੋਦੀਏ ਵਰਗੇ ਸਾਰੇ ਨੇ, ਕਿੰਨੀ ਕਿੰਨੀ ਇਹ ਕਰ ਕੇ ਆਏ ਨੇ, ਤੇ Amit shah, ਹੋਰ ਵੀ ਬਹੁਤ ਸਾਰੇ ਨੇ ਜਿਹੜੇ ਜੇਲ੍ਹ ਦੇ ਵਿੱਚ ਰਹਿ ਕੇ ਆਏ ਨੇ। ਇਹੋ ਜਿਹਿਆਂ ਤੇ ਕਾਨੂੰਨ ਬਣਾਉਣਾ ਚਾਹੀਦਾ, ਨਾ ਕਿ ਕੋਈ ਤੀਹ ਦਿਨਾਂ ਦਾ ਲਿਆ ਵੀ ਆਹ ਕਰਦੇ। ਪਹਿਲਾਂ ਤਾਂ ਇਹ ਕਾਨੂੰਨ ਲਿਆ ਵੀ ਜਿਹੜੀ ਈ ਵੀ ਐਮ ਆ ਉਹ ਬੰਦ ਹੋਵੇ, ਫਿਰ ਜਿਹੜੇ ਪਹਿਲਾਂ ਈ ਵੀ ਐਮ ਬੰਦ ਕਰਾਓ, ਫਿਰ ਜਿਹੜੇ ਮਰਜ਼ੀ ਕਾਨੂੰਨ ਪਾਸ ਕਰੀ ਜਾਇਓ, ਲੋਕਾਂ ਨੂੰ ਮਨਜ਼ੂਰ ਹੋਣਗੇ। ਪਹਿਲਾਂ ਈ ਵੀ ਐਮ ਬੈਨ ਦਾ ਕਾਨੂੰਨ ਲੈ ਕੇ ਵੀ ਈ ਵੀ ਐਮ ਬੈਨ ਹੋਣੀ ਚਾਹੀਦੀ, ਉੱਤੇ ਵੋਟ ਨਹੀਂ ਪਊਗੀ। ਫਿਰ ਉਸ ਤੋਂ ਬਾਅਦ ਜਿਹੜੀ ਸਰਕਾਰ ਆਊਗੀ, ਫਿਰ ਜਿਹੜੀ ਮਰਜ਼ੀ ਉਹ ਆਪਣੇ ਕਰੀ ਜਾਵੇ ਬਿੱਲ ਪਾਸ।
ਫਿਰ ਇਹ ਲੋਕਾਂ ਨੂੰ ਇਹ ਤੁਹਾਡਾ ਬਿੱਲ ਮਨਜ਼ੂਰ ਹੋਊਗਾ, ਨਹੀਂ ਲੋਕ ਮਨਜ਼ੂਰ ਨਹੀਂ ਕਰਦੇ। ਤਾਂ ਹੀ ਸੰਸਦ ਦੇ ਵਿੱਚ ਹੰਗਾਮਾ ਹੋਇਆ। ਇਹ ਮਾੜਾ Sikh ਕੌਮ ਵਾਸਤੇ ਵੱਡਾ ਘਾਤਕ ਆ, ਕਿਉਂਕਿ ਜਿਹੜੇ Sikh ਲੀਡਰ ਨੇ, ਕੋਈ ਵੀ ਕਿਸੇ ਨੇ ਉਹਦਾ ਮਾੜੀ ਜਿਹੀ ਗੱਲ ਹੋਵੇ, ਐਨ ਐਸ ਏ ਲਾ ਦਿਓ, ਜੀ ਓ ਪੀ ਏ ਲਾ ਦਿਓ, ਕੁਛ ਲਾ ਦਿਓ, ਚੰਗੇ ਜਿਹੜੇ ਨੌਜਵਾਨ ਨੇ ਹੱਕ ਸਾਸੀ ਦੀ ਗੱਲ ਕਰਦੇ ਨੇ, ਇਹ ਤਾਂ ਉਹਨਾਂ ਨੂੰ ਕਈ ਕਈ ਮਹੀਨੇ ਸਾਲ ਸਾਲ ਨਹੀਂ ਕੱਢਦੇ। ਫਿਰ ਇਹਦਾ ਮਤਲਬ ਉਹ ਚੋਣ ਹੀ ਨਹੀਂ ਲੜ ਸਕਦੇ।
ਤੁਹਾਨੂੰ ਲੱਗਦਾ ਨਹੀਂ ਕਿ ਇਹ ਖਤਰਾ ਇਹਨਾਂ ਨੂੰ ਉੱਥੋਂ ਪੈਦਾ ਹੋਇਆ, ਜਿਵੇਂ ਅੰਮ੍ਰਿਤਪਾਲ ਬਹੁਮਤ ਨਾਲ ਜਿੱਤ ਕੇ ਜਿਹੜੇ Sikh ਲੀਡਰ ਜਾਂ ਨੌਜਵਾਨ ਖੜੇ ਹੋ ਰਹੇ ਨੇ ਉਹਨਾਂ ਨੂੰ Punjab ਦੇ ਲੋਕ ਸਾਥ ਵੀ ਦੇ ਰਹੇ ਨੇ, ਜਿਤਾ ਰਹੇ ਨੇ, ਤੇ ਇਹਨਾਂ ਨੂੰ ਖਤਰਾ ਕਿ ਅੱਗੇ ਅੱਗੇ ਹੋਰ ਆਜ਼ਾਦ ਉਮੀਦਵਾਰ ਵੀ ਇੱਦਾਂ ਖੜੇ ਹੋ ਸਕਦੇ ਨੇ, ਕਿਉਂਕਿ ਜਿਹੜੀਆਂ ਪਾਰਟੀਆਂ ਨੇ ਉਹ ਤਾਂ ਇਹਨਾਂ ਨੂੰ ਪਤਾ ਵੀ ਸਾਡੇ ਕੋਲ ਕਿਸੇ ਨਾ ਕਿਸੇ ਤਰੀਕੇ ਨਾਲ ਵਿਕੀਆਂ ਹੋਈਆਂ ਨੇ ਜਾਂ ਸਾਡੇ ਕੋਲ ਕਾਣੀਆਂ ਨੇ, ਪਰ ਜਿਹੜੇ ਆਜ਼ਾਦ ਉਮੀਦਵਾਰ ਖੜੇ ਨੇ ਤਾਂ ਉਹਨਾਂ ਨੂੰ ਕਿਸੇ ਦੀ ਡਰ ਨਹੀਂ ਹੁੰਦਾ ਜਾਂ ਉਹ ਕਾਣੇ ਨਹੀਂ ਹੁੰਦੇ। ਤਾਂ ਇਹਨਾਂ ਨੂੰ ਇਹ ਡਰ ਹੈ, ਇਸ ਲਈ ਇਹਨਾਂ ਨੇ ਕਾਨੂੰਨ ਬਣਾਇਆ ਵੀ ਕਿਸੇ ਤੇ ਵੀ, ਕਿਉਂਕਿ ਤੀਹ ਦਿਨਾਂ ਤੱਕ ਤਾਂ ਕਾਰਵਾਈ ਵੀ ਨਹੀਂ ਸ਼ੁਰੂ ਹੁੰਦੀ ਚੰਗੇ ਤਰੀਕੇ ਨਾਲ, ਤੀਹ ਦਿਨ ਤਾਂ ਵੈਸੇ ਹੀ ਬੀਤ ਜਾਂਦੇ ਨੇ ਅੰਦਰ।
ਇਹ ਤਾਂ ਦੇਖੋ ਜੱਜ ਸਾਹਿਬ ਜਿਹੜੇ ਨੇ ਸੁਪਰੀਮ ਕੋਰਟ ਆ, ਉਹਨੇ ਫੈਸਲਾ ਲੈਣਾ ਹੁੰਦਾ ਵੀ ਸਜ਼ਾ ਰੱਦ ਹੋਣ ਵਾਲੀ ਹੈਗੀ ਜਾਂ ਨਹੀਂ। ਇਹ ਕੋਰਟ ਤੇ ਫੈਸਲਾ ਛੱਡਣਾ ਚਾਹੀਦਾ। ਇਹ ਕੌਣ ਹੁੰਦੀ ਹੈ ਸਰਕਾਰ? ਇਹ ਤਾਂ ਆਪਦਾ ਫਾਇਦਾ ਸੋਚਦੇ ਨੇ ਵੀ ਅਸੀਂ ਫੜ ਫੜ ਸਾਰਿਆਂ ਨੂੰ ਅੰਦਰ ਧੱਕ ਦਈਏ ਜਿਹੜੇ ਵਿਰੋਧੀ ਨੇ, ਕਿਸੇ ਨਾਲ ਗਿੱਲ ਕੋਈ ਕੇਸ ਪਾ ਕੇ ਇਹਨਾਂ ਨੂੰ ਤੀਹ ਦਿਨ ਅੰਦਰ ਰੱਖੀਏ ਤੇ ਇਹਨਾਂ ਨੂੰ ਫੜ ਫੜ ਅੰਦਰ ਇਹਨਾਂ ਦੀਆਂ ਜਿਹੜੀਆਂ ਜਿਹੜੇ ਅਹੁਦੇ ਨੇ ਉਹ ਖਤਮ ਕਰੀਏ। ਇਹ ਸਿਰਫ ਆਪਦੇ ਫਾਇਦੇ ਵਾਸਤੇ ਸਰਕਾਰ ਲਿਆ ਰਹੀ ਹੈ, ਇਹ ਨਹੀਂ ਹੋਣਾ ਚਾਹੀਦਾ। ਇਹਦੇ ਡਟ ਕੇ ਜਿਹੜਾ ਹੈਗਾ ਲੋਕਾਂ ਨੂੰ ਵੀ ਵਿਰੋਧ ਕਰਨਾ ਚਾਹੀਦਾ ਤੇ ਜਿਹੜੇ ਉੱਥੇ ਮੈਂਬਰ ਨੇ ਉਹ ਵੀ ਇਹਦਾ ਵਿਰੋਧ ਕਰਨ। ਧੱਕੇ ਨਾਲ ਤਾਂ ਜਿਹੜਾ ਕੁਛ ਕਰਨਾ ਇਹਨਾਂ ਨੇ ਕਰ ਹੀ ਲੈਣਾ। ਹੁਣ ਜਿਹੜੀ Modi ਸਰਕਾਰ ਆ, ਇਹ ਫੌੜੀਆਂ 'ਤੇ ਖੜ੍ਹੀ ਆ। ਇਹ ਨਿਤੀਸ਼ ਕੁਮਾਰ ਨੂੰ ਉਹਨਾਂ ਦੀ ਜ਼ਮੀਰ ਜਾਗਣੀ ਚਾਹੀਦੀ ਆ, ਚੰਦਰ ਬਾਬੂ ਨਾਇਡੂ ਨੂੰ, ਜਿਹੜੇ ਇਹਨਾਂ ਨੂੰ ਫੌੜੀਆਂ 'ਤੇ ਖੜਾ ਰੱਖਿਆ। ਤੁਸੀਂ ਹਮਾਇਤ ਵਾਪਸ ਲਓ ਉਹਨਾਂ ਦੀ ਸਰਕਾਰ ਦੇ ਕੋਲ। ਤੁਸੀਂ ਆਪ ਪ੍ਰਧਾਨ ਮੰਤਰੀ ਬਣ ਸਕਦੇ ਹੋ, ਨਿਤੀਸ਼ ਕੁਮਾਰ ਨਹੀਂ ਬਣ ਸਕਦਾ, ਨਾਇਡੂ ਨਹੀਂ ਬਣ ਸਕਦਾ, ਕਾਂਗਰਸ ਦੀ ਹਮਾਇਤ ਲੈ ਲਵੇ। ਤੁਸੀਂ ਇਹਨਾਂ ਨੂੰ ਜਿਹੜਾ ਹੈਗਾ ਲਿਆ ਕੇ ਦੇਸ਼ ਦਾ ਭੱਠਾ ਗੁੱਲ ਕਰਤਾ। ਜਿਹੜੇ ਚੈਨਲ ਉਦੋਂ Modi Modi ਕੂਕਦੇ ਹੁੰਦੇ ਸੀ, ਅੱਜ ਉਹ Modi ਦੇ ਸਾਰੇ ਖਿਲਾਫ ਨੇ। ਇੰਨਾ ਕਰਜ਼ੇ ਡੁਬਾਤਾ ਇਹਨੇ, ਆਹ ਕੁਛ ਕਰਤਾ। ਤੁਸੀਂ ਦੇਖੀ ਤਾਂ ਸਭ, ਜੇ ਇਹਨਾਂ ਦੀ ਸਰਕਾਰ ਰਹੀ, ਇਹ ਕਰਦੇ ਕੀ ਨੇ? ਇਹਨਾਂ ਨੇ ਬਹੁਤ ਜ਼ੁਲਮ ਕਰਨੇ ਨੇ। ਜਿਹੜੇ ਚੰਗੇ ਬੰਦੇ ਨੇ ਉਹਨਾਂ ਨੂੰ ਜਿਉਣ ਨਹੀਂ ਦੇਣਾ, ਉਹਨਾਂ ਨੂੰ ਸਾਰਿਆਂ ਨੂੰ ਬਦਨਾਮ ਕਰ ਰੱਖਿਆ, ਸਾਰੇ ਪਾਸੇ ਰੌਲਾ ਪਾ ਰੱਖਿਆ ਇਹਨਾਂ ਨੇ। ਇਸ ਕਰਕੇ ਇਹ ਕਾਨੂੰਨ ਇਹੋ ਜਿਹੇ ਨਹੀਂ ਹੋਣੇ ਚਾਹੀਦੇ, ਚੰਗੇ ਕਾਨੂੰਨ ਲਿਆਉਣੇ ਚਾਹੀਦੇ ਲੋਕਾਂ ਦੀ ਭਲਾਈ ਵਾਸਤੇ। ਕਾਨੂੰਨ ਤਾਂ ਇਹ ਹੋਣਾ ਚਾਹੀਦਾ ਵੀ ਕਾਨੂੰਨ ਹੀ ਪਾਸ ਹੋਵੇ, ਜਦੋਂ ਇਲੈਕਸ਼ਨ ਹੁੰਦੀ ਆ, ਜਿਹੜੀ ਪਾਰਟੀ ਲੋਕਾਂ ਦੇ ਨਾਲ ਮੈਨੂਫੈਸਟੋ ਦੇ ਵਿੱਚ ਵਾਅਦੇ ਕਰਦੀ ਆ, ਅਸੀਂ ਆਹ ਕੁਛ ਕਰਾਂਗੇ ਪੰਜ ਸਾਲਾਂ ਦੇ ਵਿੱਚ, ਅਸੀਂ ਆਹ ਲਾਗੂ ਚੀਜ਼ਾਂ ਕਰਾਂਗੇ, ਜੇ ਉਹ ਪੰਜ ਸਾਲਾਂ ਦੇ ਵਿੱਚ ਉਹ ਪਾਰਟੀ ਆਪਦੇ ਮੈਨੀਫੈਸਟੋ ਨੂੰ ਨਹੀਂ ਲਾਗੂ ਕਰਦੀ ਤਾਂ ਉਸ ਤੋਂ ਬਾਅਦ ਜਿਹੜਾ ਇਲੈਕਸ਼ਨ ਹੋਊਗਾ ਪੰਜ ਸਾਲ ਦੇ ਬਾਅਦ ਵਿੱਚੋਂ, ਉਹ ਸਾਰੀ ਪਾਰਟੀ ਖਾਰਜ ਆ, ਉਹ ਇਲੈਕਸ਼ਨ ਨਹੀਂ ਲੜ ਸਕਦੀ, ਬੈਨ ਕਰਨਾ ਚਾਹੀਦਾ।
ਬੈਨ ਕਰ ਦੇਣਾ ਚਾਹੀਦਾ।
ਜਿਹੜੇ ਬੰਦੇ ਲੋਕਾਂ ਨੂੰ ਲਾਰੇ ਲਾਉਂਦੇ ਨੇ, ਲੋਕਾਂ ਦੀਆਂ ਵੋਟਾਂ ਬਟੋਰਦੇ ਨੇ, ਪੰਜ ਸਾਲ ਐਸ਼ ਕਰਦੇ ਨੇ, ਤੇ ਇਹੋ ਜਿਹੀ ਇਹੋ ਜਿਹਾ ਕਾਨੂੰਨ ਲੈ ਕੇ ਆਉਣਾ ਲੋਕਾਂ ਦੇ ਮੁਤਾਬਕ, ਵਾਅਦਿਆਂ ਦੇ ਮੁਤਾਬਕ ਇਹ ਕਾਨੂੰਨ ਹੋਣਾ ਚਾਹੀਦਾ।
ਰਾਹੁਲ ਗਾਂਧੀ ਨੇ ਵੀ ਇੱਕ ਪਰਦਾਫਾਸ਼ ਕੀਤਾ ਨਾ, ਲੱਖਾਂ ਹੀ ਵੋਟਰਾਂ ਦੀ ਸੂਚੀ ਲੈ ਕੇ ਆਏ ਨੇ ਕਿ ਜਿਨ੍ਹਾਂ ਦੇ ਪਤੇ, ਨਾਮ ਸਾਰਾ ਕੁਝ ਹੀ ਗਲਤ ਹੈ, ਕੁਝ ਵੀ ਪਿਤਾ ਦਾ ਨਾਮ ਕੁਝ ਵੀ ਭਰ ਰੱਖਿਆ, ਐਡਰੈਸ ਗਲਤ ਭਰ ਰੱਖੇ ਨੇ, ਔਰ ਜਦੋਂ ਉਹਨਾਂ ਨੇ ਟੀਮ ਭੇਜ ਕੇ ਉਹਨਾਂ ਦੇ ਮੌਜੂਦਾ ਐਡਰੈਸ ਤੇ ਤਾਂ ਉੱਥੇ ਕੋਈ ਵੀ ਨਹੀਂ ਹੈਗਾ ਉਸ ਨਾਮ ਤੋਂ।
ਉਹ ਤਾਂ ਹੈਗੀ। ਹੁਣ ਤੁਹਾਨੂੰ ਦੱਸਿਆ ਵੀ ਸਭ ਕੁਝ ਇਹਨਾਂ ਨੇ ਆਪਦੇ ਕਰਦੇ ਆ। ਇਹਨਾਂ ਨੇ ਤਾਂ ਇਹ ਵੀ ਕਾਨੂੰਨ, ਇਹਨਾਂ ਦੀ ਸਰਕਾਰ ਨਹੀਂ ਹੈਗੀ, ਇਹਨਾਂ ਦੇ ਪੂਰੀ ਬਹੁਮਤ ਨਹੀਂ ਹੈਗੀ। ਨਹੀਂ ਇਹਨਾਂ ਨੇ ਜਿਹੜਾ ਹੈਗਾ ਸੀ ਜਿਵੇਂ ਹਿੰਦੂ ਰਾਸ਼ਟਰ ਦਾ ਰੌਲਾ ਪਾਇਆ ਸੀ, ਹੁਣ ਕੋਈ ਬੋਲਦਾ? ਪਿਛਲੇ ਵਾਰੀ ਇਹਨਾਂ ਦੀ ਬਹੁਮਤ ਸੀ, ਕਿਵੇਂ ਰੌਲਾ ਪਾਉਂਦੇ ਤੇ ਹੁਣ ਕਦੇ ਕਦੇ ਆਵਾਜ਼ ਨਿਕਲਦੀ ਆ। ਇਸ ਕਰਕੇ ਜਿਹੜੇ ਲੋਕ ਨੇ ਹਿੰਦੂਤਵਾ ਨਾ, ਇਹ ਹਿੰਦੂ ਹਿੰਦੂ ਹੈ ਨਹੀਂ, ਇਹ ਇਹ ਹੈਗੇ ਬ੍ਰਾਹਮਣ। ਹਿੰਦੂਆਂ ਨੂੰ ਤਾਂ ਵਰਤਦੇ ਨੇ, ਜਿਹੜੇ ਗਰੀਬ ਜਨਤਾ ਜਿਹਨੂੰ S T O B C, scheduled caste, scheduled tribe ਕਹਿੰਦੇ ਨੇ ਨਾ, ਉਹਨਾਂ ਨੂੰ ਇਹਨਾਂ ਨੇ ਹਿੰਦੂ ਬਣਾ ਰੱਖਿਆ, ਉਹ ਹਿੰਦੂ ਹੈ ਨਹੀਂਗੇ। ਹੁਣ ਪਤਾ ਲੱਗਦਾ ਨਾ ਲੋਕਾਂ ਨੂੰ, ਜਿਹੜਾ ਹਰਿਆਣਾ ਦਾ ਜਾਟ ਸੀ ਉਹ ਇਹਨਾਂ ਤੋਂ ਨਿਕਲ ਗਿਆ, ਉਹ ਸਿੱਖੀ ਵੱਲ ਆ ਰਿਹਾ। ਹੁਣ ਜਿਹੜੇ ਰੌਲਾ ਪਾਉਂਦੇ ਸੀ ਅਸੀਂ ਜਾਦਵ, ਜਿਹਨੂੰ ਕ੍ਰਿਸ਼ਨ ਦੀ ਕੁਲ ਦੇ ਵਿੱਚ ਜਾਦਵ, ਉਹਨਾਂ ਨੂੰ ਇਹ ਕਹਤਾ ਵੀ ਤੁਸੀਂ ਸਾਡੇ ਵਿੱਚ ਹੈ ਹੀ ਨਹੀਂ, ਉਹਨਾਂ ਨੂੰ ਪਾਸੇ ਕਰਤਾ। ਮੈਂ ਸਾਰੇ ਜਾਦਵਾਂ ਨੂੰ ਬੇਨਤੀ ਕਰਨਾ ਚਾਹੁੰਦਾ, ਸਾਡੇ ਆਓ Sikh ਪੰਥ ਦੇ ਵਿੱਚ ਸ਼ਾਮਲ ਹੋਵੋ, ਤੁਸੀਂ ਸਾਡਾ ਅੰਗ ਹੋ, ਇਹਨਾਂ ਦਾ ਨਹੀਂ ਹੈਗਾ ਬ੍ਰਾਹਮਣਾਂ ਦਾ। ਇਹਦਾ ਤੁਹਾਨੂੰ ਮਾੜਾ ਸਮਝਦੇ ਨੇ, ਇਹ ਇਕੱਲੇ ਇਕੱਲੇ ਕਰਕੇ ਨਾ ਸਭ ਨੂੰ ਪਿੱਛੇ ਹਟਾਈ ਜਾਂਦੇ ਨੇ, ਸਿਰਫ ਬ੍ਰਾਹਮਣਵਾਦ ਦਾ ਰਾਜ ਚਾਹੁੰਦੇ ਨੇ। ਜਿਹੜੇ ਦੂਜੇ ਲੋਕ ਨੇ ਇਹਨਾਂ ਨੇ ਵੋਟਾਂ ਵੀ ਪਾਉਣੀ ਦੇਣੀ, ਇੱਕ ਇੱਕ ਦਿਨ ਇਹਨਾਂ ਨੇ ਉਹ ਵੀ ਕਾਨੂੰਨ ਲਿਆਉਣਾ ਵੀ ਤੁਹਾਨੂੰ ਕੋਈ ਵੋਟ ਪਾਉਣ ਦਾ ਅਧਿਕਾਰ ਹੈ ਹੀ ਨਹੀਂ ਘੱਟ ਗਿਣਤੀਆਂ ਨੂੰ,
ਡਿਕਟੇਟਰਸ਼ਿਪ ਲਾਗੂ ਕਰ।
ਹਾਂ, ਇਹਨਾਂ ਨੇ ਵੀ ਉਹ ਵੀ ਕਾਨੂੰਨ ਜਦੋਂ ਇਹਨਾਂ ਦੇ ਆ ਗਏ, ਜੇ ਇਹਨਾਂ ਦੇ ਹੁਣ ਇਹਨਾਂ ਨੇ ਹੁਣੀ ਲਿਆਉਣਾ ਸੀਗਾ। ਇਸ ਕਰਕੇ ਗੰਭੀਰ ਚਿੰਤਾ ਦਾ ਵਿਸ਼ਾ, ਸਾਨੂੰ ਸਾਰਿਆਂ ਨੂੰ ਇਹ ਆਵਾਜ਼ ਆਉਣੀ ਸੀ ਜਿਹੜੀ ਈ ਵੀ ਐਮ ਆ ਉਹ ਪੂਰਨ ਤੌਰ ਤੇ ਬੰਦ ਹੋਵੇ। ਜਿਹੜਾ Modi ਆ, ਜੇ ਤੁਹਾਡੇ 'ਚ ਦਮ ਆ ਨਾ Modi ਤੇ ਸ਼ਾਹ ਦੇ ਵਿੱਚ, ਉਹ ਈ ਵੀ ਐਮ ਬੰਦ ਬੈਨ ਕਰਕੇ ਬੈਲਟ ਪੇਪਰ ਤੇ ਜਿੱਥੋਂ ਮਰਜ਼ੀ ਇਲੈਕਸ਼ਨ ਲੜ ਲੈਣ, ਫੇਰ ਪਤਾ ਲੱਗ ਜੂਗਾ ਵੀ ਉਹਨਾਂ ਦੇ ਵਿੱਚ ਦਮ ਹੈਗਾ ਜਾਂ ਨਹੀਂ। ਇਹ ਲੋਕ ਦੱਸ ਦੇਣਗੇ। ਲੋਕ ਇਹਨਾਂ ਨੂੰ ਵੋਟ ਨਹੀਂ ਪਾਉਂਦੇ, ਈ ਵੀ ਐਮ ਦੇ ਰਾਹੀਂ ਬਣੇ ਹੋਏ।